ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਦੋਸਤ ਤੇ ਹੋਸਟ ਜਸਪ੍ਰੀਤ ਤੇ ਤੁਸੀਂ ਦੇਖ ਰਹੇ ਹੋ city home news. ਅੱਜ ਅਸੀਂ ਗੱਲਬਾਤ ਕਰਾਂਗੇ ਕਿ ਹਰ ਇਨਸਾਨ ਦੇ ਕੋਲ, ਜਿਵੇਂ ਕਿ ਤੁਹਾਨੂੰ ਪਤਾ ਹੈ, ਮੋਬਾਈਲ ਤਾਂ ਹੁੰਦਾ ਹੀ ਹੈ। ਮੋਬਾਈਲ ਇੱਕ ਅਜਿਹੀ ਚੀਜ਼ ਹੈ ਜਿਹੜੀ ਇਨਸਾਨ ਦੇ ਲਗਭਗ 24 ਦੇ 24 ਘੰਟੇ ਉਹਦੇ ਨਾਲ ਹੀ ਰਹਿੰਦਾ ਹੈ। ਤੇ ਮੋਬਾਈਲ ਦਾ ਨੰਬਰ ਜਦੋਂ ਲੈਣ ਲੱਗਦੇ ਆ, ਇੱਕ ਵਾਰ ਇਨਸਾਨ ਕਨਫਿਊਜ਼ਨ 'ਚ ਜ਼ਰੂਰ ਆਉਂਦਾ ਹੈ ਵੀ ਨੰਬਰ ਕਿਹੜਾ ਲਿੱਤਾ ਜਾਵੇ। ਸੋ ਅੱਜ ਅਸੀਂ ਇਸੇ ਟੌਪਿਕ ਤੇ ਗੱਲਬਾਤ ਕਰਾਂਗੇ। ਐਕਸਪਰਟ ਸਾਡੇ ਨਾਲ ਮੌਜੂਦ ਨੇ ਡਾਕਟਰ ਆਈਪੀ ਸਿੰਘ, ਜੋ ਕਿ ਗੋਲਡ ਮੈਡਲਿਸਟ ਨੇ, ਸਟੂਡੀਓ ਦੇ ਵਿੱਚ ਅੱਜ ਸਾਡੇ ਨਾਲ ਪਹੁੰਚੇ ਨੇ ਇਸੇ ਟੌਪਿਕ ਤੇ ਵਾਰਤਾ ਕਰਨ ਲਈ। ਸਵਾਗਤ ਕਰ ਲੈਂਦੇ ਹਾਂ ਉਹਨਾਂ ਦਾ ਸਭ ਤੋਂ ਪਹਿਲੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਮੈਮ।
ਕੀ ਹਾਲ ਚਾਲ ਸਰ?
ਬਹੁਤ ਵਧੀਆ ਜੀ, ਵਧੀਆ, ਗੁੱਡ।
ਸਰ, ਜਿਵੇਂ ਕਿ ਤੁਹਾਨੂੰ ਪਤਾ ਹੈ, ਮੋਬਾਈਲ ਅੱਜ ਕੱਲ੍ਹ ਛੋਟੇ ਬੱਚੇ ਤੋਂ ਲੈ ਕੇ ਬੁੱਢੇ ਬੰਦੇ ਤੱਕ ਸਾਰਿਆਂ ਕੋਲ ਹੈਗਾ ਤੇ ਮੋਬਾਈਲ ਨੰਬਰ ਲੈਣ ਵੇਲੇ ਇੱਕ ਕਨਫਿਊਜ਼ਨ ਆਉਂਦੀ ਹੈ ਵੀ ਅਸੀਂ ਨੰਬਰ ਕਿਹੜਾ ਲਈਏ, ਕਿਹੜਾ ਸਾਡੇ ਲਈ ਸੂਟੇਬਲ ਹੋਏਗਾ, ਕਿਹੜਾ ਸਾਡੇ ਕੰਮਕਾਰ ਲਈ ਅੱਛਾ ਹੋਏਗਾ, ਕਿਹੜਾ ਸਾਡੀ ਪਰਸਨਲ ਗਰੋਥ ਲਈ ਅੱਛਾ ਹੋਏਗਾ। ਤੋ ਸਾਡੇ ਵਿਊਵਰਸ ਨੂੰ ਜ਼ਰੂਰ ਦੱਸੋ ਇਸ ਬਾਰੇ।
ਬਿਲਕੁਲ ਠੀਕ ਹੈ, thank you madam. ਅੱਜ ਮੈਮ ਨੇ ਇੱਕ ਟੌਪਿਕ ਸਟਾਰਟ ਕਰਾਇਆ ਕਿ ਮੋਬਾਈਲ ਨੰਬਰ। ਮੋਬਾਈਲ ਇੱਕ ਇਹੋ ਜਿਹਾ ਆਬਜੈਕਟ ਤੁਹਾਡੇ ਕੋਲ ਹੈ ਜਿਹੜਾ 24 ਘੰਟਿਆਂ ਚੋਂ 24 ਘੰਟੇ ਤੁਹਾਡੇ ਕੋਲ ਹੈ। ਮਤਲਬ ਵੀ ਇੰਨਾ ਤੁਸੀਂ ਆਪਣੇ ਫੈਮਿਲੀ ਦੇ ਨਾਲ ਨਹੀਂ ਰਹਿੰਦੇ ਜਿੰਨਾ ਤੁਸੀਂ ਆਪਣੇ ਮੋਬਾਈਲ ਦੇ ਨਾਲ ਰਹਿੰਦੇ ਹੋ, ਜਾਂ ਤੁਹਾਡੀ ਹਰ ਗੁੱਡ ਕਾਲ ਉਹਦੇ ਤੇ ਹੈ, ਹਰ ਬੈਡ ਕਾਲ ਉਹਦੇ ਤੇ ਹੈ, ਹਰ ਐਪ ਦੇ ਨਾਲ ਉਹ ਕਨੈਕਟਡ ਹੈ, ਤੁਹਾਡੇ ਹਰ ਫਰੀਕੁਐਂਸੀ, ਹਰ ਚੀਜ਼ ਦੇ ਨਾਲ ਉਹ 100% ਕਨੈਕਟਡ ਹੈ। ਇਸ ਕਰਕੇ ਉਹਦਾ ਜਿਹੜਾ ਪ੍ਰਭਾਵ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਿਆਦਾ, ਮੈਂ ਤਾਂ ਇਹੀ ਕਹੂੰਗਾ, ਸਭ ਤੋਂ ਜ਼ਿਆਦਾ ਪ੍ਰਭਾਵ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਇੱਕ ਮੋਬਾਈਲ ਦੇ ਨੰਬਰ ਦਾ ਪ੍ਰਭਾਵ ਹੈ। ਹੁਣ ਦੂਸਰੀ ਗੱਲ ਇਹ ਆ ਗਈ ਹੈ ਕਿ ਉਹ ਨੰਬਰ ਕਿੱਦਾਂ ਦਾ ਹੋਣਾ ਚਾਹੀਦਾ, ਤੁਹਾਡੇ ਲਈ ਕੀ ਐਸਪੈਕਟ ਉਹਦੇ 'ਚ ਚੰਗੇ ਹੋਣੇ ਚਾਹੀਦੇ। ਦੇਖੋ, ਇਹਦੇ ਵਿੱਚ 81 ਕੰਬੀਨੇਸ਼ਨ ਹੁੰਦੇ ਆ ਇੱਕ ਮੋਬਾਈਲ ਨੰਬਰ ਦੇ ਅੰਦਰ।
80 ਪਲੱਸ, ਮਤਲਬ ਇੰਨੇ ਕੰਬੀਨੇਸ਼ਨ ਹੁੰਦੇ ਆ?
ਯੈਸ, 81 ਕੰਬੀਨੇਸ਼ਨ ਹੁੰਦੇ ਆ ਤੁਹਾਡੇ ਇੱਕ ਮੋਬਾਈਲ ਨੰਬਰ ਦੇ ਅੰਦਰ।
81।
ਕਿਸੇ ਵੀ ਪਰਸਨ ਦਾ ਮੋਬਾਈਲ ਨੰਬਰ ਦੇਖ ਕੇ ਮੈਂ ਉਹਦੇ ਬਾਰੇ 40 ਤੋਂ 50 ਚੀਜ਼ਾਂ ਦੱਸ ਸਕਦਾ ਕਿ ਉਹ ਪਰਸਨ ਕਿਸ ਤਰ੍ਹਾਂ ਦਾ ਹੋਏਗਾ, ਉਹਦੀ ਪਰਸਨੈਲਿਟੀ ਕਿੱਦਾਂ ਦੀ ਹੋਏਗੀ, ਉਹਦੇ ਰਿਲੇਸ਼ਨ ਕਿੱਦਾਂ ਦੇ ਹੋਣਗੇ, ਉਹਦਾ ਹੈਲਥ ਕਿਸ ਤਰ੍ਹਾਂ ਦੀ ਹੋਏਗੀ, ਉਹਦੀ ਵੈਲਥ ਕਿਸ ਤਰ੍ਹਾਂ ਦੀ ਹੋਏਗੀ।
ਮਤਲਬ ਡੇਟ ਆਫ ਬਰਥ ਦੀ ਲੋੜ ਨਹੀਂ?
ਉਹਦੇ 'ਚ ਮੈਨੂੰ ਕਿਸੇ ਚੀਜ਼ ਦੀ ਉਹਦੀ ਲੋੜ ਨਹੀਂ, ਸਿਰਫ ਉਹ ਪਰਸਨ ਦਾ ਮੋਬਾਈਲ ਨੰਬਰ ਹੀ ਚਾਹੀਦਾ ਤੇ ਉਹਦੇ ਤੋਂ ਹੀ ਅਸੀਂ ਪ੍ਰਿਡਿਕਸ਼ਨ ਕਰਦੇ ਹਾਂ। ਇਹ ਸਾਰੀ ਦੀ ਸਾਰੀ ਜਿਹੜੀ ਹੈ ਕੈਲਕੂਲੇਸ਼ਨ ਦਾ ਪਾਰਟ ਹੈ, ਇਹ ਟੋਟਲ ਮੈਥਮੈਟਿਕਸ ਹੈ ਔਰ ਟੋਟਲ ਸਾਇੰਸ ਹੈ। ਪਹਿਲੀ ਗੱਲ ਮੈਂ ਤੁਹਾਨੂੰ ਜਿਹੜੀ ਕਲੈਰਿਟੀ ਲਈ ਦੱਸਦਾ, ਕੋਈ ਇਹ 'ਚ ਜਾਦੂ ਮੰਤਰ ਨਹੀਂ, ਕੋਈ ਛੂ ਮੰਤਰ ਨਹੀਂ, ਕੋਈ ਕੁਛ ਨਹੀਂ। ਬੇਸਿਕਲੀ ਇਹ ਸਾਰੀ ਕੈਲਕੂਲੇਸ਼ਨ ਹੈ, ਟੋਟਲ ਮੈਥਮੈਟਿਕਸ ਹੈ।
ਕਿ ਜਿਹਦੇ ਤੋਂ ਅਸੀਂ ਇਹ ਪਤਾ ਕਰ ਸਕਦੇ ਹਾਂ ਕਿ ਉਹ ਪਰਸਨ ਕਿਸ ਤਰ੍ਹਾਂ ਦਾ ਹੋਏਗਾ, ਉਹਦਾ ਨੇਚਰ ਕਿੱਦਾਂ ਦਾ ਹੋਏਗਾ, ਉਹਦੀ ਪਰਸਨੈਲਿਟੀ ਕਿਸ ਤਰ੍ਹਾਂ ਦੀ ਹੋਏਗੀ, ਆਪਣੀ ਫੈਮਿਲੀ ਨਾਲ ਉਹਦੀ ਕਿੰਨੀ ਕੁ ਬਣੇਗੀ, ਫਾਦਰ ਨਾਲ ਕਿੰਨੀ ਬਣੇਗੀ, ਮਦਰ ਨਾਲ ਕਿੰਨੀ ਬਣੇਗੀ, ਅਗਰ ਕੋਈ ਫੀਮੇਲ ਮੈਰਿਡ ਹੈ ਤੇ ਉਹਦੀ ਆਪਣੀ ਸੱਸ ਨਾਲ ਕਿੱਦਾਂ ਬਣੇਗੀ, ਘੱਟ ਬਣੇਗੀ, ਵੱਧ ਬਣੇਗੀ, ਉਹਦਾ ਜਿਹੜਾ ਕੰਮ ਹੈ ਉਹ ਕਿਸ ਤਰ੍ਹਾਂ ਦਾ ਹੋਏਗਾ, ਫਾਈਨੈਂਸ਼ੀਅਲ ਕਿਸ ਤਰ੍ਹਾਂ ਦਾ ਹੋਏਗਾ।
ਅਲਾਦੀਨ ਦਾ ਚਿਰਾਗ ਮਿਲ ਜਾਏ ਮਤਲਬ ਤੁਹਾਨੂੰ।
ਅਲਾਦੀਨ ਦਾ ਚਿਰਾਗ।
ਅਗਰ ਕਿਸੇ ਨੇ ਆਪਣਾ ਨੰਬਰ ਤੁਹਾਨੂੰ ਦੇਤਾ, ਇਹਦਾ ਮਤਲਬ ਅਲਾਦੀਨ ਦਾ ਚਿਰਾਗ ਤੁਹਾਡੇ ਕੋਲ ਆ ਗਿਆ।
ਮੈਂ ਕਿਹਾ ਜੇ ਕੋਈ ਬੰਦਾ ਬਿਲਕੁਲ, ਜੇ ਬੰਦਾ ਕਾਲ ਕਰਦਾ ਤੇ ਉਹਦਾ ਸਿਰਫ ਨੰਬਰ ਦੇਖ ਕੇ ਉਹਦੀ ਪਰਸਨੈਲਿਟੀ ਪਤਾ ਲੱਗ ਜਾਂਦੀ ਉਹ ਪਰਸਨ ਕਿੱਦਾਂ ਦਾ ਹੋਏਗਾ।
ਸਾਰੀ ਅਗਲੇ ਦੀ ਹਿਸਟਰੀ ਮਿਲ ਜਾਣੀ ਤੁਹਾਨੂੰ।
ਤੇ ਉਹਨੂੰ ਮੈਂ ਕਾਲ ਜਦੋਂ ਚੱਕ ਕੇ ਉਹਦੇ ਬਾਰੇ ਦੋ ਗੱਲਾਂ ਦੱਸਦਾ ਤੇ ਉਹ ਸੋਚਦਾ ਰਹਿੰਦਾ, ਭਾਈ ਸਾਹਿਬ ਤੁਸੀਂ ਕਿਹੜੀ ਸਿੱਧੀ ਕੀਤੀ ਹੈ, ਕਿੱਥੋਂ ਦੇਖ ਕੇ ਦੱਸ ਰਹੇ ਹੋ ਵੀ ਤੁਸੀਂ ਇਹ ਸਾਡੇ ਬਾਰੇ ਇੰਨਾ ਕਿੱਥਾਂ ਦੱਸਤਾ। ਤੇ ਇਹ ਇੱਕ ਪਾਰਟ ਹੈ ਉਹਦਾ, ਕਿਉਂਕਿ ਇਹਦਾ ਕਿਉਂ ਇੰਪੈਕਟ ਜ਼ਿਆਦਾ ਹੈਗਾ? ਕਿਉਂਕਿ ਇਹ ਤੁਹਾਡੇ ਨਾਲ 24 ਘੰਟਿਆਂ ਚੋਂ 24 ਘੰਟੇ ਤੁਹਾਡੇ ਨਾਲ ਹੈ। ਤੁਹਾਡੀ ਹਰ ਚੀਜ਼ ਦਾ ਇੰਪੈਕਟ ਇਹਦੇ ਉੱਤੇ ਆਉਂਦਾ। ਹਰ ਗੁੱਡ ਕਾਲ, ਬੈਡ ਕਾਲ, ਹਰ ਐਪ ਦੇ ਨਾਲ ਕਨੈਕਟਡ ਹੈ। ਤੁਹਾਡੀਆਂ ਸਾਰੀਆਂ ਚੀਜ਼ਾਂ ਦੇ ਨਾਲ ਇਹ ਜਿਹੜਾ ਕਨੈਕਟਡ ਹੁੰਦਾ ਹੈ ਤੇ ਇਸ ਕਰਕੇ ਇਸ ਦਾ ਪ੍ਰਭਾਵ ਤੁਹਾਡੀ ਜ਼ਿੰਦਗੀ 'ਚ ਜ਼ਿਆਦਾ ਹੁੰਦਾ। ਤੁਸੀਂ ਨੰਬਰ ਤੁਹਾਡੇ ਲਈ ਕਿਹੜਾ ਚੰਗਾ ਹੈ, ਕਿਹੜਾ ਮਾੜਾ ਹੈ, ਇਹ ਬੇਸਿਕਲੀ ਤਾਂ ਕੈਲਕੂਲੇਸ਼ਨ ਦਾ ਪਾਰਟ ਹੈ। ਜਿੱਦਾਂ ਤੁਸੀਂ ਸਾਡੇ ਪਿਛਲੇ ਐਪੀਸੋਡ 'ਚ ਜਾ ਕੇ ਦੇਖ ਸਕਦੇ ਹੋ, ਉਹਦੇ 'ਚ ਦੱਸਿਆ ਗਿਆ ਕਿ ਜਿਸ ਤਰ੍ਹਾਂ ਅਗਰ ਤੁਹਾਡਾ ਮੁਲਾਂਕ 1 ਹੈ ਤੇ ਤੁਹਾਡੇ ਕਿਹੜੇ ਨੰਬਰ ਤੁਹਾਡੇ ਲੱਕੀ ਹੈ, ਕਿਹੜੇ ਨੰਬਰ ਤੁਹਾਡੇ ਅਨਲੱਕੀ ਹੈ ਜਾਂ ਕਿਹੜੇ ਨੰਬਰ ਤੁਹਾਡੇ ਨਿਊਟਰਲ ਹੈ। ਉਸ ਤੋਂ ਹੀ ਅਸੀਂ ਉਹਦੀ ਕੈਲਕੂਲੇਸ਼ਨ ਕਰਦੇ ਹਾਂ ਕਿ ਇਸ ਬੰਦੇ ਦੀ ਜਾਂ ਇਸ ਪਰਸਨ ਦੀ ਡਿਜ਼ਾਇਰ ਕੀ ਹੈ, ਇਹ ਆਪਣੀ ਜ਼ਿੰਦਗੀ 'ਚ ਚਾਹੁੰਦਾ ਕੀ ਹੈ। ਉਹਦੇ ਹਿਸਾਬ ਨਾਲ ਇੱਕ ਕੈਲਕੂਲੇਸ਼ਨ ਦਾ ਪਾਰਟ ਹੈ ਕਿ ਤੁਹਾਡੇ ਮੋਬਾਈਲ ਨੰਬਰ ਦਾ ਜਿਹੜਾ ਸਟਾਰਟ ਲੈਟਰ ਹੈ ਉਹ 9 ਤੋਂ ਹੋਣਾ ਚਾਹੀਦਾ ਹੈ, 7 ਤੋਂ ਹੋਣਾ ਚਾਹੀਦਾ ਹੈ, 6 ਤੋਂ ਹੋਣਾ ਚਾਹੀਦਾ ਹੈ ਜਾਂ ਕਿਸ ਲੈਟਰ ਤੋਂ ਹੋਣਾ ਚਾਹੀਦਾ। ਸੈਕਿੰਡ ਜਿਹੜਾ ਤੁਹਾਡਾ ਡਿਜਿਟ ਹੈ ਉਹ ਕਿਹੜਾ ਹੋਣਾ ਚਾਹੀਦਾ ਹੈ, 6 ਹੋਣਾ ਚਾਹੀਦਾ ਹੈ, 8 ਹੋਣਾ ਚਾਹੀਦਾ ਹੈ ਜਾਂ 1 ਹੋਣਾ ਚਾਹੀਦਾ ਹੈ।
ਅੱਛਾ, ਮਤਲਬ ਮੋਬਾਈਲ ਦੇ 10 ਡਿਜਿਟ ਹੁੰਦੇ ਹੈ ਤੇ ਦਸੋਂ ਦੇ ਦਸੋਂ ਦੇ ਤੁਸੀਂ ਪੂਰੀ ਰਿਸਰਚ ਕਰਦੇ ਹੋ?
ਯੈਸ, ਪੂਰੇ ਦੇ ਪੂਰੇ ਨੰਬਰ ਦੀ ਇੱਕ ਫ੍ਰੀਕੁਐਂਸੀ ਹੈ, ਹਰ ਨੰਬਰ ਦੀ ਇੱਕ ਪਲੇਸਮੈਂਟ ਹੈ। ਅਗਰ ਤੁਹਾਡਾ 9 ਅਗਰ ਫਸਟ ਤੇ ਆ ਰਿਹਾ ਹੈ ਸਟਾਰਟਿੰਗ ਦੇ ਵਿੱਚ ਤੇ ਉਹ ਜਿਹੜੀ ਕੈਲਕੂਲੇਸ਼ਨ ਹੈ ਡਿਫਰੈਂਟ ਹੋ ਜਾਏਗੀ। ਅਗਰ ਉਹ 9 ਜਿਹੜਾ ਸੈਕਿੰਡ ਤੇ ਆ ਰਿਹਾ ਹੈ ਤੇ ਉਹਦੀ ਕੈਲਕੂਲੇਸ਼ਨ ਹੋਰ ਡਿਫਰੈਂਟ ਹੋ ਜਾਏਗੀ। 9 ਦੇ ਨਾਲ ਜੇ 8 ਆ ਰਿਹਾ ਹੈ ਤੇ ਉਹਦੀ ਕੈਲਕੂਲੇਸ਼ਨ ਡਿਫਰੈਂਟ ਹੋ ਜਾਏਗੀ। ਜੇ 8 ਦੇ ਨਾਲ 1 ਆ ਰਿਹਾ ਤੇ ਕੈਲਕੂਲੇਸ਼ਨ ਡਿਫਰੈਂਟ ਹੋ ਜਾਏਗੀ। 1 ਦੇ ਨਾਲ 6 ਆ ਰਿਹਾ ਤੇ ਡਿਫਰੈਂਟ ਕੈਲਕੂਲੇਸ਼ਨ ਹੋ ਜਾਏਗੀ। 7 ਆ ਰਿਹਾ ਤੇ ਡਿਫਰੈਂਟ ਕੈਲਕੂਲੇਸ਼ਨ ਹੋ ਜਾਏਗੀ।
ਇੱਕ ਸਵਾਲ ਸਰ ਇਹ ਵੀ ਉੱਠਦਾ ਹੈ ਕਿ ਅਗਰ ਜਿਹੜਾ ਮੋਬਾਈਲ ਨੰਬਰ ਸਾਡੇ ਕੋਲ ਹੈਗਾ ਕਿ ਉਸ ਅਗਰ ਸਪੋਜ਼ ਕਰੋ ਸਾਡੇ ਤੇ ਬੈਡ ਇੰਪੈਕਟ ਕਰ ਰਿਹਾ, ਸਾਡੀ ਹੈਲਥ ਖਰਾਬ ਹੋ ਰਹੀ ਹੈ ਜਾਂ ਸਾਡੇ ਫਾਈਨੈਂਸਿਸ ਖਰਾਬ ਹੋ ਰਹੇ ਨੇ, ਤੇ ਸਾਨੂੰ ਅਸੀਂ ਨੰਬਰ ਚੇਂਜ ਵੀ ਨਹੀਂ ਕਰਨਾ ਚਾਹੁੰਦੇ, ਉਹਦਾ ਕੋਈ ਸੋਲੂਸ਼ਨ ਹੁੰਦਾ ਹੈ?
ਦੇਖੋ, ਮੈਂ ਇੱਕ ਚੀਜ਼ ਦੱਸਦਾ, ਜੇ ਤੁਹਾਡਾ ਨੰਬਰ ਦੇ ਵਿੱਚ ਹੀ ਪ੍ਰੋਬਲਮ ਹੈ, 101% ਤੁਹਾਨੂੰ ਇੱਕ ਨਵਾਂ ਨੰਬਰ ਐਡ ਕਰਨਾ ਚਾਹੀਦਾ।
ਹੂੰ ਓਕੇ।
ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਜਿਹੜਾ ਪੁਰਾਣਾ ਨੰਬਰ ਯੂਜ਼ ਕਰ ਰਹੇ ਹੋ ਉਹਨੂੰ ਬੰਦ ਕਰ ਦਿਓ, ਉਹਨੂੰ ਬੰਦ ਨਾ ਕਰੋ, ਲੇਕਿਨ ਇੱਕ ਨਵਾਂ number according to your desire, ਆਪਣੀ ਡਿਜ਼ਾਇਰ ਦੇ ਹਿਸਾਬ ਨਾਲ, ਆਪਣੇ ਸਿਸਟਮ ਦੇ ਹਿਸਾਬ ਨਾਲ ਇੱਕ ਚੰਗੇ ਨੰਬਰੋਲੋਜਿਸਟ ਤੋਂ ਪਰਾਮਰਸ਼ ਕਰਕੇ ਜਾਂ ਉਹਦੇ ਨਾਲ ਸਲਾਹ ਕਰਕੇ ਇੱਕ ਨਵਾਂ ਨੰਬਰ ਐਡ ਕਰੋ।
ਹੂੰ ਅੱਛਾ
ਜਿਹੜੀ ਤੁਹਾਡੀ ਸਾਰੀ ਆਊਟਗੋਇੰਗ ਹੈ ਉਹ ਤੁਸੀਂ ਆਪਣੇ ਨਵੇਂ ਨੰਬਰ ਤੋਂ ਕਰੋ।
ਜੀ।
ਟੋਟਲ ਜਿਹੜਾ ਤੁਹਾਡਾ ਨਵਾਂ ਨੰਬਰ ਹੈ ਉਹਨੂੰ ਆਪਣੀ ਕੰਟੈਕਟ ਲਿਸਟ ਦੇ ਵਿੱਚ ਆਪਣੇ ਦੋਸਤਾਂ ਨੂੰ, ਮਿੱਤਰਾਂ ਦੀ ਕੰਟੈਕਟ ਲਿਸਟ 'ਚ ਉਹਨੂੰ ਸੇਵ ਕਰਾਓ।
ਓਕੇ।
ਜਦੋਂ ਤੁਸੀਂ ਆਊਟਗੋਇੰਗ ਸਾਰੀ ਨਵੇਂ ਤੇ ਕਰਦੇ ਹੋ ਤੇ ਤੁਹਾਨੂੰ ਇਨਕਮਿੰਗ ਵੀ ਨਵੇਂ ਤੋਂ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਉਹ ਤੁਹਾਡਾ ਜਿਹੜਾ ਨੰਬਰ ਹੈ ਉਹ ਐਕਟਿਵ ਹੋ ਜਾਂਦਾ ਹੈ।
ਹੂੰ
ਤੇ ਜਿਹੜਾ ਤੁਹਾਡਾ ਆਲਰੇਡੀ ਤੁਹਾਨੂੰ ਬੈਡ ਇੰਪੈਕਟ ਦੇ ਰਿਹਾ ਜਾਂ ਤੁਹਾਡਾ ਪੁਰਾਣਾ ਨੰਬਰ ਹੈ ਉਹ ਤੁਹਾਡਾ ਹੌਲੀ ਹੌਲੀ ਠੰਡੇ ਬਸਤੇ 'ਚ ਚਲੇ ਜਾਂਦਾ।
ਠੀਕ ਹੈ। ਅੱਛਾ ਜੀ।
ਇੱਕ ਦਿਨ 'ਚ ਮੈਂ ਕਦੀ ਨਹੀਂ ਕਹਿੰਦਾ ਤੁਸੀਂ ਨੰਬਰ ਬਦਲੋ ਜਾਂ ਇੱਕ ਦਿਨ 'ਚ ਤੁਸੀਂ ਚੇਂਜ ਕਰੋ, ਇਹਦਾ ਇੱਕ ਪ੍ਰੋਸੈਸ ਹੈ। ਨਵਾਂ ਤੁਸੀਂ ਐਡ ਕਰੋ, ਨਵੇਂ ਦੇ ਉੱਤੇ ਹੀ ਆਪਣੇ ਕੰਮ ਸ਼ੁਰੂ ਕਰ ਦਿਓ ਤੇ ਜਿਹੜਾ ਪੁਰਾਣਾ ਹੈ ਤੁਹਾਡਾ ਉਹ ਆਟੋਮੈਟਿਕ ਹੌਲੀ ਹੌਲੀ ਉਹ ਬੰਦ ਹੋ ਜਾਏਗਾ ਤੇ ਨਵਾਂ ਤੁਹਾਡਾ ਐਕਟਿਵ ਹੋ ਜਾਏਗਾ।
ਹੂੰ
ਤੁਹਾਨੂੰ ਉਹਦੀ ਫਰੀਕੁਐਂਸੀ ਤੁਹਾਡੇ ਨਾਲ ਮਰਜ ਹੋ ਜਾਏਗੀ।
ਹੂੰ
ਜਦੋਂ ਕੋਈ ਨਵਾਂ ਨੰਬਰ ਚੇਂਜ ਹੁੰਦਾ ਜਾਂ ਉਹਨੂੰ ਦਿੱਤਾ ਜਾਂਦਾ ਹੈ, ਜਦੋਂ ਉਹ ਨੰਬਰ 100 ਤੋਂ 150 ਘੰਟੇ ਤੁਹਾਡੇ ਨਾਲ ਚੱਲ ਜਾਂਦਾ, ਚਾਹੇ ਆਊਟਗੋਇੰਗ ਚਾਹੇ ਇਨਕਮਿੰਗ, ਉਦੋਂ ਉਹ ਆਪਣਾ ਜੋ ਅਸੀਂ ਉਹਦੇ 'ਚ ਫਰੀਕੁਐਂਸੀਆਂ ਐਡ ਕੀਤੀਆਂ ਉਹ ਤੁਹਾਡੇ 'ਤੇ ਉਹਦਾ ਪ੍ਰਭਾਵ ਆਉਣਾ ਸ਼ੁਰੂ ਹੋ ਜਾਂਦਾ।
ਜੀ। ਹੂੰ
ਤੁਹਾਡੇ ਅੰਦਰ ਉਹ ਚੀਜ਼ਾਂ ਐਡ ਔਨ ਹੋ ਜਾਂਦੀਆਂ ਕਿ ਤੁਹਾਨੂੰ ਮੈਂ ਦੱਸੂੰਗਾ ਕਿ ਤੁਹਾਡੇ ਨੰਬਰ 'ਚ ਆਹ ਚੀਜ਼ਾਂ ਪਾਤੀਆਂ ਤੇ ਆਹ ਆਹ ਚੀਜ਼ਾਂ ਹੁਣ ਤੁਹਾਡੇ ਨਾਲ ਹੋਣਗੀਆਂ, ਇੱਦਾਂ ਇੱਦਾਂ ਤੁਹਾਡੇ ਨਾਲ ਹੋਏਗਾ। ਤੇ ਤੁਸੀਂ ਉਸ ਤੋਂ ਬਾਅਦ 2 ਮਹੀਨੇ ਜਾਂ 1 ਮਹੀਨਾ ਜਾਂ 3 ਮਹੀਨੇ, ਜਦੋਂ 150 ਘੰਟੇ ਤੁਹਾਡੇ ਨਾਲ ਚੱਲ ਗਿਆ, ਉਹਨੇ ਆਪਣੀ ਫਰੀਕੁਐਂਸੀ ਤੁਹਾਡੇ ਨਾਲ, ਜੋ ਤੁਹਾਨੂੰ ਮੈਂ ਦੱਸਾਂਗਾ ਉਹ ਚੀਜ਼ਾਂ ਤੁਸੀਂ ਆਪਣੇ ਅੰਦਰ ਫੀਲ ਕਰੋਗੇ, ਯਾਰ ਸਰ ਤੁਸੀਂ ਤਾਂ ਮੈਨੂੰ ਕਿਹਾ ਸੀ ਕਿ ਤੇਰੇ ਰਿਲੇਸ਼ਨ ਇੱਦਾਂ ਹੋ ਜਾਣਗੇ ਜਾਂ ਤੇਰਾ ਫਾਈਨੈਂਸ ਇੱਦਾਂ ਹੋ ਜਾਏਗਾ ਜਾਂ ਤੇਰੇ ਕੰਟੈਕਟਸ ਇੱਦਾਂ ਦੇ ਹੋ ਜਾਣਗੇ, ਜੋ ਉਹਦੀ ਡਿਜ਼ਾਇਰ ਹੈ ਉਹਦੇ ਅਕੋਰਡਿੰਗ, ਤੇ ਉਹ ਬੰਦੇ ਨੂੰ ਫੀਲ ਹੋਣਾ ਸ਼ੁਰੂ ਹੋ ਜਾਂਦਾ।
ਅੱਛਾ ਜੀ। ਹੂੰ ਬਿਲਕੁਲ।
ਫਿਰ ਉਹ ਆ ਕੇ ਕਹਿੰਦਾ ਸਰ ਜੋ ਤੁਸੀਂ ਕਿਹਾ ਮਜ਼ਾ ਆ ਗਿਆ। ਤੇ ਇਹ ਇੱਕ ਇਹੋ ਜਿਹੀ ਰੈਮੇਡੀ ਹੋ ਜਾਂਦੀ ਹੈ ਕਿ ਜਿਹੜੀ ਹੋ ਵੀ ਜਾਂਦੀ ਹੈ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ।
ਅੱਛਾ ਜੀ।
ਹਾਂ, ਇਹ ਕਿਹੜਾ ਕਿਸੇ ਨੂੰ ਪਤਾ ਲੱਗਦਾ ਤੁਸੀਂ ਨੰਬਰ ਨਵਾਂ ਐਡ ਕੀਤਾ, ਕਿਸੇ ਨੂੰ ਕੀ ਪਤਾ ਕੀ ਕੀਤਾ, ਨਵਾਂ ਐਡ ਉਹ ਨਹੀਂ ਕੀਤਾ।
ਹੂੰ ਬਿਲਕੁਲ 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 ਸਹੀ ਹੈ।
ਤੇ ਇਹ ਇੱਕ ਇੱਦਾਂ ਦੀ ਰੈਮੇਡੀ ਵੀ ਹੋ ਜਾਂਦੀ ਹੈ ਤੇ ਜਿਹਦਾ ਪ੍ਰਭਾਵ ਤੁਹਾਡੀ ਜ਼ਿੰਦਗੀ ਦੇ ਵਿੱਚ 24 ਘੰਟੇ ਪੈਂਦਾ ਰਹਿੰਦਾ ਤੇ ਪਲੱਸ ਤੁਹਾਡਾ ਮਸਲਾ ਵੀ ਹੱਲ ਹੋ ਜਾਂਦਾ ਤੇ ਜਿਹਨੂੰ ਕਹਿੰਦੇ ਆ ਪੰਜਾਬੀ 'ਚ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ।
ਨਹੀਂ, ਅਗਰ ਆਪਾਂ ਨਵਾਂ ਨੰਬਰ ਯੂਜ਼ ਕਰਦੇ ਹਾਂ ਤੇ ਉਹਦੇ ਨਾਲ ਜਿਹੜੀ ਵੀ ਆਪਣੇ ਉਹਨੂੰ ਆਪਣੀ ਲਾਈਫ ਸਟਾਈਲ 'ਚ ਕਮੀਆਂ ਨੇ ਉਹ ਫੁੱਲਫਿਲ ਹੋ ਜਾਂਦੀਆਂ ਨੇ।
ਹਾਂ ਬਿਲਕੁਲ, ਉਹਦੀ ਫਰੀਕੁਐਂਸੀਜ਼ ਹੈ ਨਾ ਜਿਹੜੀਆਂ ਚੀਜ਼ਾਂ ਤੁਹਾਡੀ, ਕਿਉਂਕਿ ਜਦੋਂ ਨੰਬਰ ਨੂੰ ਅਸੀਂ ਡਿਜ਼ਾਈਨ ਕਰਦੇ ਹਾਂ ਤੁਹਾਡੀ ਡਿਜ਼ਾਇਰ ਨੂੰ ਅਸੀਂ ਲੈਂਦੇ ਹਾਂ ਕਿ ਤੁਸੀਂ ਚਾਹੁੰਦੇ ਕੀ ਹੋ ਜ਼ਿੰਦਗੀ ਦੇ ਵਿੱਚ, ਉਹਦੇ ਅਕਾਊਂਟ ਮਤਲਬ ਉਹਦੇ ਹਿਸਾਬ ਨਾਲ ਹੀ ਉਹਨੂੰ ਕ੍ਰੀਏਟ ਕੀਤਾ ਜਾਂਦਾ।
ਜੀ।
ਕ੍ਰੀਏਟ ਕਰਨ ਤੋਂ ਬਾਅਦ ਫਿਰ ਤੁਹਾਨੂੰ ਉਹ ਪ੍ਰੋਵਾਈਡ ਵੀ ਅਸੀਂ ਕਰਵਾ ਦਿੰਦੇ ਹਾਂ। ਅਗਰ ਕਈ ਵਾਰੀ ਨਿਊਮਰੋਲੋਜੀ ਦੇ ਅਕੋਰਡਿੰਗ ਨੰਬਰ ਨਹੀਂ ਮਿਲਦਾ ਤੇ ਚਲੋ ਰਿਕੁਐਸਟ ਕਰਕੇ ਪ੍ਰੋਵਾਈਡ ਵੀ ਕਰਾ ਦਿੰਦੇ ਹਾਂ।
ਅੱਛਾ, ਅਗਰ ਮੇਰੇ ਵਰਗੇ ਨੇ ਨੰਬਰ ਲੈਣਾ ਹੋਵੇ ਤੁਹਾਨੂੰ ਆਪਾਂ ਕੰਟੈਕਟ ਕਰ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਇਹ ਕੰਪਨੀਆਂ ਤੋਂ ਕੁਝ ਮਤਲਬ ਸੋਰਸਿਸ ਥਰੂ ਗੱਲ ਕਰਕੇ, ਕਿਉਂਕਿ ਨਿਊਮਰੋਲੋਜੀ ਦੇ ਹਿਸਾਬ ਨਾਲ ਜਿਹੜੇ ਨੰਬਰ ਹੈ ਸਾਰੇ ਪੇਡ ਹੁੰਦੇ ਆ।
ਹੂੰ ਹੂੰ ਜੀ।
ਪਹਿਲੀ ਗੱਲ, ਇਹ ਫ੍ਰੀ 'ਚ ਨਹੀਂ ਹੁੰਦੇ।
ਅਕਸਰ ਸਰ ਮੈਂ ਦੇਖਿਆ, ਜਿਵੇਂ ਆਪਾਂ ਮੋਬਾਈਲ ਸਟੋਰ 'ਤੇ ਜਾਂਦੇ ਹਾਂ, ਨਵਾਂ ਨੰਬਰ ਲੈਣ ਲੱਗਦੇ ਹਾਂ ਤੇ ਲੋਕ ਬੋਲਦੇ ਆ ਮੈਂ 555 ਲੈਣਾ ਹੈ ਜਾਂ 000 ਲੈਣਾ ਹੈ ਜਾਂ ਮੈਂ 1234 ਲੈਣਾ ਹੈ।
ਯੈਸ ਜੀ ਜੀ ਜੀ, ਹਾਂ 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 ਹਾਂ।
ਮੈਂ ਅਕਸਰ ਦੇਖਣ ਨੂੰ ਮਿਲਦਾ ਇਹ ਚੀਜ਼।
ਮੈਂ ਇੱਕ ਚੀਜ਼ ਇੱਥੇ ਹੋਰ ਇੱਕ ਐਡ ਕਰਦਾ ਆਡੀਅੰਸ ਨੂੰ ਕਿ ਕੋਈ ਵੀ ਜਿਹੜਾ VIP number ਅਗਰ ਤੁਸੀਂ ਸੋਚਦੇ ਹੋ, ਉਹ ਨੰਬਰ ਵਧੀਆ ਨਹੀਂ ਹੁੰਦੇ।
ਹੂੰ। ਅੱਛਾ।
ਜਿਹਨੂੰ ਤੁਸੀਂ VIP ਸਮਝਦੇ ਹੋ, ਮੇਰੀ ਨਜ਼ਰ ਦੇ ਵਿੱਚ ਉਹ ਨੰਬਰ ਦੀ ਵੈਲਿਊ ਨਹੀਂ ਹੈਗੀ। ਜਿਵੇਂ ਮੈਡਮ ਨੇ ਹੁਣੇ ਕਿਹਾ 555 ਜਾਂ 666, ਦੇਖੋ ਇੱਕ ਨੰਬਰ ਦੀ ਜਿਹੜੀ ਫ੍ਰੀਕੁਐਂਸੀ ਹੈ ਅਗਰ ਜਿੰਨੀ ਜ਼ਿਆਦਾ ਹੋਏਗੀ, ਉਹ ਨੰਬਰ ਉਨਾ ਜ਼ਿਆਦਾ ਨੈਗੇਟਿਵ ਹੋ ਜਾਏਗਾ।
ਹੂੰ। ਜੀ। ਹੁਣ ਜਿਵੇਂ 0001, ਕਈ ਲੋਕਾਂ ਨੂੰ ਸ਼ੌਂਕ ਹੁੰਦਾ ਇਹ ਨੰਬਰ ਲੈਣਾ ਮੈਂ 0001, ਤੇ ਇਹ ਵਧੀਆ ਆਪਣੇ ਆਪ 'ਚ?
ਜੀ ਜੀ ਜੀ, ਬਿਲਕੁਲ ਨਹੀਂ।
ਅੱਛਾ।
ਮੈਂ ਤੁਹਾਨੂੰ ਦੱਸਦਾ, ਜ਼ੀਰੋ ਦੀ ਜਿਹੜੀ ਫ੍ਰੀਕੁਐਂਸੀ ਹੈ ਨਾ ਨੰਬਰ ਦੇ ਵਿੱਚ, ਤੁਸੀਂ ਇੱਕ ਵਾਰ ਜਿਹੜੀ ਜ਼ੀਰੋ ਹੈ ਉਹਨੂੰ ਮੈਨੇਜ ਕਰ ਸਕਦੇ ਹਾਂ ਆਪਾਂ।
ਜੀ।
ਜ਼ੀਰੋ ਦੀ ਇੱਕ ਫ੍ਰੀਕੁਐਂਸੀ ਐਦੀ ਹੈ ਕਿ ਉਹ ਕਿਸ ਦੇ ਅੱਗੇ ਆ ਰਹੀ ਹੈ ਜਾਂ ਕਿਸ ਦੇ ਪਿੱਛੇ ਆ ਰਹੀ ਹੈ, ਕਿਉਂਕਿ ਜ਼ੀਰੋ ਅਗਰ ਕਿਸੇ ਦੇ ਅੱਗੇ ਆ ਰਹੀ ਹੈ ਤੇ ਉਸ ਲੈਟਰ ਦਾ ਪ੍ਰਭਾਵ ਉਹ ਡਬਲ ਕਰ ਦੇਗੀ ਜਾਂ 10 ਗੁਣਾ ਕਰ ਦੇਗੀ।
ਹੂੰ। ਹੂੰ। ਓਕੇ।
ਅਗਰ ਕਿਸੇ ਦੇ ਪਿੱਛੇ ਆ ਰਹੀ ਹੈ, ਪਿੱਛੇ ਤੋਂ ਬਾਅਦ ਜਿਹੜਾ ਉਹ ਲੈਟਰ ਹੈਗਾ ਉਹਦੇ ਨਾਲ ਉਹਦੀ ਪ੍ਰਭਾਵ ਦੀ ਫ੍ਰੀਕੁਐਂਸੀ ਵਧਾ ਦੇਗੀ। ਜ਼ੀਰੋ ਨੰਬਰ ਦੇ ਵਿੱਚ ਅਗਰ ਆ ਰਿਹਾ ਹੈ, ਮੈਂ ਮੈਕਸਿਮਮ ਪ੍ਰਸਕ੍ਰਿਪਸ਼ਨ ਦੇ ਵਿੱਚ ਇੱਕ ਵਾਰ ਜ਼ੀਰੋ ਦੀ ਹੀ ਮਤਲਬ ਉਹਨੂੰ ਅਲਾਓ ਕਰਦਾ ਕਿ ਤੂੰ ਆਪਣੇ ਨੰਬਰ 'ਚ ਇੱਕ ਵਾਰ ਜ਼ੀਰੋ ਲੈ ਸਕਦਾ। ਇੱਕ ਤੋਂ ਬਾਅਦ ਜਿੰਨੀਆਂ ਜ਼ੀਰੋ ਅਗਰ ਜ਼ਿਆਦਾ ਹੋਣਗੀਆਂ, ਉਹਦੀ ਫ੍ਰੀਕੁਐਂਸੀ ਜਿਹੜੀ ਨੈਗੇਟਿਵ ਵੱਲ ਚਲੀ ਜਾਂਦੀ ਹੈ।
ਹੂੰ।
ਇਸ ਤਰ੍ਹਾਂ ਹੀ ਅਗਰ ਕੋਈ ਵੀ ਡਿਜਿਟ ਤੁਹਾਡਾ ਕੋਈ ਵੀ ਨੰਬਰ ਅਗਰ 3 ਵਾਰ ਤੋਂ ਜ਼ਿਆਦਾ ਆ ਰਿਹਾ ਹੈ ਤੇ ਉਹਦਾ ਜਿਹੜਾ ਪ੍ਰਭਾਵ ਤੁਹਾਡੀ ਮਤਲਬ ਲਾਈਫ ਦੇ ਵਿੱਚ ਨੈਗੇਟਿਵ ਹੋ ਜਾਏਗਾ ਉਸ ਨੰਬਰ ਨਾਲ ਰਿਲੇਟਡ।
ਨੈਗੇਟਿਵ ਹੋਣਾ। ਓਕੇ ਓਕੇ।
ਦੇਖੋ, ਕੁਝ ਜਿਹੜੇ ਨੰਬਰ ਹੈ ਅਸੀਂ 2 ਵਾਰ ਲੈ ਸਕਦੇ ਹਾਂ ਜਾਂ 3 ਵਾਰ ਲੈ ਸਕਦੇ ਹਾਂ। ਕੁਝ ਨੰਬਰ ਜਿਹੜੇ ਹੈਗੇ ਆ ਇੱਕ ਵਾਰ ਤਾਂ ਆਪਾਂ ਲੈ ਹੀ ਸਕਦੇ ਹਾਂ, ਕੁਝ ਨੰਬਰ ਅਸੀਂ ਬਿਲਕੁਲ ਨਹੀਂ ਲੈ ਸਕਦੇ।
ਹੂੰ। ਸਰ, ਨਾਲੇ ਇੱਕ ਸਵਾਲ ਹੋਰ ਉੱਠਦਾ ਹੈ, ਜਿਵੇਂ ਕਿ ਵਿਊਅਰਸ ਦੇ ਜਿਹੜੇ ਵੀ ਦੇਖਦੇ ਆ ਐਪੀਸੋਡ, ਉਹਨਾਂ ਦੇ ਮਨ 'ਚ ਇਹ ਸਵਾਲ ਜ਼ਰੂਰ ਆਏਗਾ ਕਿ ਅਗਰ ਸਾਡਾ ਨੰਬਰ ਬਹੁਤ ਪੁਰਾਣਾ ਪੁਰਾਣਾ ਹੈ, ਕਈਆਂ ਨੇ ਕਾਫੀ ਕਾਫੀ ਸਾਲ ਪੁਰਾਣਾ ਰੱਖਿਆ, ਤੇ ਉਹ ਹੁਣ ਰਿਲੇਟ ਕਰਦਾ, ਕਨੈਕਟ ਹੈ ਸਾਡੇ ਸਾਰੇ ਬੈਂਕ ਅਕਾਊਂਟਸ ਨਾਲ, ਤੇ ਉਹ ਸਾਡੇ ਹਰ ਮਤਲਬ ਈਮੇਲ ਆਈਡੀ ਹੋ ਗਈ, ਹੋਰ ਵੀ ਹੋ ਗਈ, ਸਾਰਿਆਂ 'ਚ ਉਹ ਐਕਟਿਵ ਹੈ, ਤੇ ਫਿਰ ਕੀ ਕੀਤਾ ਜਾਵੇ?
ਹੂੰ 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 ਬਿਲਕੁਲ ਠੀਕ ਹੈ। ਯੈਸ। ਹੂੰ ਹੂੰ ਬਿਲਕੁਲ ਠੀਕ ਹੈ। ਦੇਖੋ, ਨੰਬਰ ਜਿਹੜਾ ਤੁਸੀਂ ਅਗਰ ਬੈਂਕਿੰਗ ਦੇ ਵਿੱਚ ਆਪਣੇ ਚੇਂਜ ਕਰਨਾ ਹੈ, ਤੁਸੀਂ 1 ਮਿੰਟ ਦਾ ਕੰਮ ਹੈ, ATM ਤੇ ਜਾ ਕੇ ਚੇਂਜ ਕਰ ਸਕਦੇ ਹੋ ਅਗਰ ਤੁਸੀਂ ਬੈਂਕਿੰਗ ਦੀ ਗੱਲ ਕਰਦੇ ਹੋ।
ਸਰ, ਪਰ ਪਾਸਪੋਰਟ ਤੇ ਚੇਂਜ ਨਹੀਂ ਹੁੰਦਾ?
ਮੈਂ ਤੁਹਾਨੂੰ ਦੱਸਦਾ, ਤੁਸੀਂ ਜਿਹੜੇ ਆਪਣੀਆਂ, ਮੈਂ ਉਹ ਨੰਬਰ ਬੰਦ ਕਰਨ ਵਾਲੇ ਨਹੀਂ ਕਹਿ ਰਿਹਾ, ਜਿਹੜਾ ਤੁਹਾਡਾ ਪੁਰਾਣਾ ਨੰਬਰ ਹੈ ਉਹਨੂੰ ਬੰਦ ਕਰਨ ਵਾਸਤੇ ਨਹੀਂ ਕਹਿ ਰਿਹਾ, ਮੈਂ ਇਹ ਕਹਿ ਰਿਹਾ ਤੁਸੀਂ ਇੱਕ ਨਵਾਂ ਨੰਬਰ ਐਡ ਕਰੋ।
ਹੂੰ। ਓਕੇ। ਹੂੰ। ਓਕੇ।
ਪੁਰਾਣਾ ਜਿਹੜਾ ਨੰਬਰ ਹੈਗਾ ਉਹ ਤੁਹਾਡਾ ਇਨਕਮਿੰਗ ਤੇ ਰੱਖ ਲਓ, ਉੱਤੇ ਸਿਰਫ ਕਾਲ ਆਈ ਜਾਵੇ, ਉੱਤੇ ਆਊਟਗੋਇੰਗ ਬੰਦ ਕਰ ਦਿਓ।
ਹੂੰ। ਜੀ।
ਜਦੋਂ ਤੁਸੀਂ ਵਨ ਸਾਈਡਡ ਉਹਨੂੰ ਕਰ ਲੋਗੇ, ਤੁਹਾਡੀ 50% ਜਿਹੜੀ ਫ੍ਰੀਕੁਐਂਸੀ ਹੈ ਉਹ ਵੈਸੇ ਕੱਟੀ ਜਾਏਗੀ ਉਸ ਨੰਬਰ ਨੂੰ ਲੈ ਕੇ, ਕਿਉਂਕਿ ਤੁਸੀਂ ਇਨਕਮਿੰਗ ਲੈ ਰਹੇ ਹੋ, ਆਊਟਗੋਇੰਗ ਨਹੀਂ ਕਰ ਰਹੇ।
ਓਕੇ। ਹੂੰ।
ਜਦੋਂ ਆਊਟਗੋਇੰਗ ਤੁਸੀਂ ਨਵੇਂ ਤੋਂ ਕਰ ਰਹੇ ਹੋ ਤੇ ਨਵਾਂ ਜਿਹੜਾ ਨੰਬਰ ਹੈ ਉਹ ਤੁਹਾਡਾ ਕੰਟੈਕਟ ਲਿਸਟ ਦੇ ਵਿੱਚ ਦੂਸਰੇ ਦੀ ਸੇਵ ਕਰਾ ਦਿਓ।
ਜੀ।
ਜਦੋਂ ਤੁਸੀਂ ਉੱਥੇ ਸੇਵ ਕਰਾ ਦਿੰਦੇ ਹੋ ਤੇ ਉਹ ਉਹਦੇ ਨਾਲ ਉਹਦੀ ਫਰੀਕੁਐਂਸੀ ਜਿਹੜੀ ਹੈ ਉਸ ਪਰਸਨ ਤੋਂ ਵੀ ਪੋਜ਼ਿਟਿਵ ਤੁਹਾਡੇ ਵੱਲ ਟ੍ਰਾਂਸਫਰ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਜਿਹੜਾ ਪੁਰਾਣਾ ਹੈਗਾ ਉਹਨੂੰ ਬੰਦ ਕਰਨ ਦੀ ਲੋੜ ਨਹੀਂ ਹੈ, ਉਹਨੂੰ ਤੁਸੀਂ ਇਨਕਮਿੰਗ ਤੇ ਲੈ ਕੇ ਜਾਓ, ਨਵਾਂ ਨੰਬਰ ਤੁਸੀਂ ਇੱਕ ਐਡ ਕਰੋ, ਉਹ ਤੋਂ ਸਾਰੀ ਆਊਟਗੋਇੰਗ ਤੁਸੀਂ ਸ਼ੁਰੂਆਤ ਕਰ ਦਿਓ। ਜਦੋਂ ਤੁਸੀਂ ਆਊਟਗੋਇੰਗ ਸ਼ੁਰੂ ਕਰਤੀ ਤੇ ਆਟੋਮੈਟਿਕ ਇਨਕਮਿੰਗ ਵੀ ਤੁਹਾਡੀ ਉਹਦੇ ਤੇ ਆਣੀ ਸ਼ੁਰੂ ਹੋ ਜਾਏਗੀ। ਤੇ ਉਹ ਨੰਬਰ ਜਦੋਂ ਤੁਹਾਡਾ ਸੇਵ ਹੋ ਗਿਆ, 6 ਤੋਂ 8 ਮਹੀਨੇ ਜਾਂ ਸਾਲ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਨੰਬਰ ਤੁਸੀਂ ਐਡ ਕੀਤਾ ਉਹ ਤੁਹਾਡੇ ਪ੍ਰਾਇੋਰਟੀ ਬੇਸ ਤੇ ਹੋ ਜਾਏਗਾ ਤੇ ਦੂਸਰਾ ਜਿਹੜਾ ਨੰਬਰ ਹੈ ਉਹ ਤੁਹਾਡਾ ਥੱਲੇ ਚਲਾ ਜਾਏਗਾ। ਜਿਹੜੀ ਤੁਸੀਂ ਬਾਕੀ ਸੈਕਟਰ ਦੇ ਵਿੱਚ ਤੁਸੀਂ ਕਿਹਾ ਕਿ ਨੰਬਰ ਮੈਂ ਉੱਥੇ ਜਮ੍ਹਾਂ ਉੱਥੇ ਲਿਖਵਾਇਆ ਹੋਇਆ ਕੀ ਹੈ, ਉਹ 6 ਤੋਂ 8 ਮਹੀਨਿਆਂ ਦੇ ਵਿੱਚ ਤੁਸੀਂ ਹੌਲੀ ਹੌਲੀ ਆਪਣਾ ਨੰਬਰ ਚੇਂਜ ਕਰਾ ਦਿਓ। ਐਪਸ ਤੇ ਜਾ ਕੇ ਚੇਂਜ ਕਰ ਲਓ ਜਾਂ ਕਿਧਰੇ ਵੀ ਉਹ ਚੇਂਜ ਹੋ ਜਾਂਦਾ, ਉਹਦਾ ਕੋਈ ਬਹੁਤਾ ਵੱਡਾ ਇਸ਼ੂ ਨਹੀਂ ਹੈਗਾ ਜੀ।
ਤੇ ਇਹ ਮਤਲਬ ਮੋਬਾਈਲ ਦੇ ਥਰੂ ਜਿਹੜੀਆਂ ਪ੍ਰੋਬਲਮਸ ਸਾਡੀ ਰੋਜ਼ਮਰਰਾ ਦੀ ਲਾਈਫ ਦੇ ਵਿੱਚ ਆਉਂਦੀਆਂ ਤੇ ਉਹਨਾਂ ਦਾ ਸੋਲੂਸ਼ਨ it means possible ਹੈ?
ਬਿਲਕੁਲ 100% ਪੋਜ਼ਿਟਿਵ ਹੈ। ਤੁਸੀਂ ਸਾਡੇ ਪਿਛਲੇ ਐਪੀਸੋਡਸ ਵਿੱਚ ਜਾ ਕੇ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਉਹਦੇ 'ਚ ਅਸੀਂ ਐਕਸਪਲੇਨ ਕੀਤਾ ਹੋਇਆ ਹੈ ਕਿ ਕਿਹੜਾ ਜਿਹੜਾ ਡਿਜਿਟ ਤੋਂ ਬਾਅਦ ਕਿਹੜਾ ਅਗਰ ਡਿਜਿਟ ਆਂਦਾ ਹੈ ਤੇ ਉਹਦੇ ਨਾਲ ਕੀ ਪ੍ਰੋਬਲਮ ਆਂਦੀ ਹੈ। ਇੱਕ ਆਪਣੇ ਮੇਰੇ ਚੈਨਲ ਦੇ ਉੱਤੇ ਤੁਸੀਂ ਜਾ ਕੇ ਦੇਖ ਸਕਦੇ ਹੋ, YouTube ਦੇ ਉੱਤੇ ਹੈ IPESINGH। ਇਹਦੇ ਉੱਤੇ ਬਹੁਤ ਵੀਡੀਓ ਪਈਆਂ ਹੋਈਆਂ ਨੰਬਰ ਦੇ ਰਿਗਾਰਡਿੰਗ ਤੇ ਹੋਰ ਵੀ ਬੜੇ ਐਸਪੈਕਟ ਦੇ ਉੱਤੇ, ਤੇ ਤੁਸੀਂ ਉੱਥੇ ਜਾ ਕੇ ਆਪਣਾ ਨੰਬਰ ਚੈੱਕ ਕਰ ਸਕਦੇ ਹੋ। ਅਗਰ ਉਹ ਤੁਹਾਡੇ ਨੰਬਰ ਦੇ ਵਿੱਚ ਉਹ ਵਾਲੇ ਡਿਜਿਟ ਆ ਰਹੇ ਹੈ ਤੇ ਤੁਹਾਨੂੰ ਉਹਦੇ ਨਾਲ ਰਿਲੇਟਡ ਜੋ ਪ੍ਰੋਬਲਮ ਉੱਥੇ ਦੱਸੀਆਂ ਗਈਆਂ, ਤੁਸੀਂ ਉਹਨੂੰ ਬਿਲਕੁਲ ਚੈੱਕ ਕਰਨਾ ਔਰ ਜ਼ਰੂਰ ਚੈੱਕ ਕਰਨਾ ਔਰ ਆਪਣੇ ਕਮੈਂਟਸ ਬਾਕਸ ਦੇ ਵਿੱਚ ਕਮੈਂਟ 'ਚ ਜ਼ਰੂਰ ਲਿਖ ਕੇ ਦੱਸਣਾ ਕਿ ਸਰ, ਮੇਰੇ ਕੋਲ ਆਹ ਨੰਬਰ ਹੈਗਾ ਤੇ ਤੁਸੀਂ ਜਿਹੜਾ ਸੀਕੁਐਂਸ ਦੱਸਿਆ ਕਿ ਇਹਦੇ ਨਾਲ ਇਹ ਪ੍ਰੋਬਲਮ ਹੋ ਰਹੀ ਹੈ ਤੇ ਮੇਰੇ ਨਾਲ ਇਹ ਪ੍ਰੋਬਲਮ ਹੋ ਰਹੀ ਹੈ ਆਲਰੇਡੀ, ਜਾਂ ਮੇਰੇ ਨੂੰ ਇਹ ਫਾਇਦਾ ਵੀ ਹੋ ਰਿਹਾ। ਉਹਦੇ 'ਚ ਸਭ ਕੁਝ ਦੱਸਿਆ ਗਿਆ ਹੈ, ਫਾਇਦਾ ਵੀ ਹੋ ਰਿਹਾ, ਕਿਹੜੇ ਐਸਪੈਕਟ ਨਾਲ ਹੋ ਰਿਹਾ ਹੈ ਤੇ ਕਿਹੜੇ ਐਸਪੈਕਟ ਨਾਲ ਤੁਹਾਨੂੰ ਜਿਹੜੀ ਪ੍ਰੋਬਲਮ ਵੀ ਆ ਰਹੀ ਹੈ।
ਸਰ, ਬਹੁਤ ਵਧੀਆ ਜਾਣਕਾਰੀ ਤੁਸੀਂ ਸਾਡੇ ਵਿਊਅਰਸ ਨੂੰ ਦਿੱਤੀ। I think mobile ਨਾਲ ਰਿਲੇਟਡ ਗੱਲ ਹਰ ਇਨਸਾਨ ਸੁਣੇਗਾ ਜ਼ਰੂਰ ਧਿਆਨ ਨਾਲ, ਕਿਉਂਕਿ ਉਹਨਾਂ ਦੇ ਨਾਲ ਕਾਫੀ ਰਿਲੇਟ ਕਰਦੀ ਹੈ ਚੀਜ਼। ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਵੀ ਅਗਰ ਆਪਣੇ ਮੋਬਾਈਲ ਨੰਬਰ ਨੂੰ ਲੈ ਕੇ ਪਰੇਸ਼ਾਨ ਹੋ ਜਾਂ ਬੜਾ ਪੁਰਾਣਾ ਨੰਬਰ ਹੈ ਤੁਹਾਡਾ, ਤੁਸੀਂ ਚੇਂਜ ਨਹੀਂ ਕਰਨਾ ਚਾਹੁੰਦੇ, ਤੇ ਸਰ ਦੀ ਤੁਸੀਂ ਆਹ ਵੀਡੀਓ ਦੇਖ ਸਕਦੇ ਹੋ ਜਾਂ ਸਰ ਨੂੰ ਤੁਸੀਂ ਸਿੱਧਾ ਕੰਟੈਕਟ ਕਰ ਸਕਦੇ ਹੋ। ਡਾਕਟਰ ਆਈਪੀ ਸਿੰਘ ਦੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਤੁਸੀਂ ਉਹਨਾਂ ਨਾਲ ਵਾਰਤਾਲਾਪ ਕਰ ਸਕਦੇ ਹੋ ਜਾਂ ਉਹਨਾਂ ਦੇ ਦਿੱਤੇ ਹੋਏ ਨੀਚੇ ਦਿੱਤੇ ਹੋਏ ਨੰਬਰ ਤੇ ਵੀ ਕੰਟੈਕਟ ਕਰ ਸਕਦੇ ਹੋ। ਇਦਾਂ ਦੀ ਹੋਰ ਰੋਚਕ ਵੀਡੀਓਜ਼ ਦੇ ਲਈ ਬਣੇ ਰਹੋ city home news ਦੇ ਨਾਲ। ਤੇ ਅਸੀਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਇੰਨਾ ਵੈਲਿਊਏਬਲ ਜਿਹੜਾ ਟੌਪਿਕ ਸਾਡੇ ਵਿਊਵਰਸ ਨੂੰ ਦਿੱਤਾ। ਸਰ, ਬਹੁਤ ਬਹੁਤ ਧੰਨਵਾਦ ਸਟੂਡੀਓ ਚ ਆਉਣ ਲਈ।
Thank you.
Thank you sir.
Thank you ਜੀ, thank you.